ਇੱਕ ਵਾਰ ਦੀ ਗੱਲ ਹੈ, ਸਿਕੰਦਰ ਜਿਹੜਾ ਦੁਨੀਆ ਜਿੱਤਣ ਆਇਆ, ਦੁਨੀਆ ਜਿੱਤਣ ਦਾ ਸੁਪਨਾ ਸੀ, ਉਹ ਇੱਕ ਦਿਸ਼ਾ ਤੋਂ ਚੱਲ ਕੇ ਦੂਸਰੀ ਦਿਸ਼ਾ ਵੱਲ ਆ ਰਿਹਾ ਸੀ। ਸਰਕਾਰ ਸੁਣਿਓ, ਜਦੋਂ ਤੁਰਨਾ ਤੇ ਇੱਕ ਦਿਨ ਪਹਿਲੇ ਹੀ ਅੱਗੇ ਬੰਦੇ ਤੋਰ ਦੇਣੇ ਵੀ ਰਾਹ ਖਾਲੀ ਕਰਾਓ। ਇੱਕ ਦਿਨ ਕੀ ਹੋਇਆ, ਸਿਕੰਦਰ ਜਾ ਰਿਹਾ ਤੇ ਰਾਹ ਖਾਲੀ ਹੋ ਰਿਹਾ, ਇੱਕ ਫਕੀਰ ਸੁੱਤਾ ਪਿਆ ਰਾਹ 'ਚ। ਏਦਾਂ ਆ ਲਓ ਜੀ ਨਜ਼ਾਰੇ ਨਾਲ ਫਕੀਰ ਸੁੱਤਾ ਪਿਆ। ਤੇ ਫਕੀਰ ਕੀ ਕਹਿ ਰਿਹਾ? ਵਾਹਿਗੁਰੂ ਵਾਹਿਗੁਰੂ ਬੋਲ ਮਣਾ ਡੋਲੀ ਨਾ, ਵਾਹਿਗੁਰੂ ਵਾਹਿਗੁਰੂ ਬੋਲ ਮਣਾ ਤੂੰ ਡੋਲੀ ਨਾ, ਆਪਣੇ ਅਵਗੁਣ ਦੇਖ ਕਿਸੇ ਦੇ ਫਰੋਲੀ ਨਾ, ਓਏ ਆਪਣੇ ਅਵਗੁਣ ਦੇਖ ਕਿਸੇ ਦੇ ਫਰੋਲੀ ਨਾ, ਆਈ ਆਪਣੇ ਅਵਗੁਣ ਦੇਖ ਕਿਸੇ ਦੇ ਫਰੋਲੀ ਨਾ। ਕੀ ਹੋਇਆ? ਸੰਤਰੀਆਂ ਨੇ ਜਾ ਕੇ ਫਕੀਰ ਨੂੰ ਆਵਾਜ਼ ਮਾਰੀ, ਓ ਫਕੀਰਾ ਇੱਥੋਂ ਖੜਾ ਹੋ, ਸਿਕੰਦਰ ਨੇ ਲੰਘਣਾ, ਰਾਹ ਸਾਫ਼ ਕਰੀਏ। ਫਕੀਰ ਅੱਖ ਕੇ ਇੱਕ ਅੱਖ ਖੋਲ ਕੇ ਕਹਿੰਦਾ, ਤੁਸੀਂ ਕੌਣ ਹੋ? ਕਹਿੰਦਾ ਜੀ ਰਾਹ ਖਾਲੀ ਕਰੋ, ਸਿਕੰਦਰ ਨੇ ਲੰਘਣਾ। ਕਹਿੰਦਾ ਕੌਣ ਹੈ ਸਿਕੰਦਰ? ਕਹਿੰਦਾ ਜਿਹੜਾ ਦੁਨੀਆ ਜਿੱਤਣ ਆਇਆ ਹੈ। ਕਹਿੰਦੇ ਮੈਂ ਮਾੜੇ ਮੋਟੇ ਬੰਦੇ ਗੱਲ ਨਹੀਂ ਕਰਦਾ, ਉਹਨੂੰ ਬੁਲਾਓ ਜਿਹੜਾ ਦੁਨੀਆ ਜਿੱਤਣ ਆਇਆ, ਤੁਹਾਡੇ ਨਾਲ ਗੱਲ ਨਹੀਂ ਕਰਨੀ ਮੈਂ, ਜਾ ਕੌਣ ਹੋ ਤੁਸੀਂ? ਜਾ ਕੇ ਸਿਕੰਦਰ ਨੂੰ ਦੱਸਿਆ, ਬਾਦਸ਼ਾਹ ਇੱਕ ਪਹੁੰਚੀਆਂ ਰੂਹਾਂ ਦਾ ਮਾਲਕ ਕੋਈ ਰਸਤੇ 'ਚ ਸੁੱਤਾ ਹੈ, ਅਸੀਂ ਤੇ ਤਾਂ ਨਹੀਂ ਛੇੜਿਆ ਵੀ ਕਿਸੇ ਮੂੰਹ 'ਚੋਂ ਸ਼ਰਾਪ ਹੀ ਨਾ ਦੇ ਦੇਵੇ, ਉਹ ਤੁਹਾਨੂੰ ਸੱਦ ਰਿਹਾ ਹੈ। ਜਦੋਂ ਸਿਕੰਦਰ ਤੁਰ ਕੇ ਆਇਆ, ਕਹਿੰਦੇ ਫਕੀਰਾ ਖੜਾ ਹੋ, ਰਸਤਾ ਖਾਲੀ ਕਰਨਾ। ਕਹਿੰਦੇ ਕੌਣ ਹੈ? ਕਹਿੰਦੇ ਸਿਕੰਦਰ ਦੁਨੀਆ ਜਿੱਤਣ ਆਇਆ। ਕਹਿੰਦਾ ਸਾਲਿਆ ਤੂੰ ਜਿੱਤਣ ਆਇਆ ਸੀ ਤੇ ਜਿੱਤ ਕੇ ਸੁੱਤੇ ਹੋਏ ਆ।